ਹਾਂਜੀ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel JATTA DA CHANNEL ਵਿੱਚ ਜੀ। ਐਦਾਂ ਦੀਆਂ ਹੋਰ ਨਵੀਆਂ ਵੀਡੀਓ ਵੇਖਣ ਲਈ ਜੀ ਆਪਣੇ ਚੈਨਲ ਨੂੰ ਥੱਲੇ ਦਿਖ ਰਹੇ ਲਾਲ ਬਟਨ ਨੂੰ ਸਬਸਕ੍ਰਾਈਬ ਕਰ ਲਿਓ, ਉਸ ਦੇ ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ ਜੀ, ਤਾਂ ਜੋ ਜਦ ਵੀ ਅਸੀਂ ਆਪਣੇ ਚੈਨਲ ਤੇ ਕੋਈ ਨਵੀਂ ਵੀਡੀਓ ਪਾਈਏ ਤੇ ਉਹਦੀ ਨੋਟੀਫਿਕੇਸ਼ਨ ਆ ਜੀ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਸਾਡੀ ਵੀਡੀਓ ਨੂੰ ਜੀ ਆਸਾਨੀ ਨਾਲ ਵੇਖ ਸਕੋ। ਜੇ ਕੋਈ ਕਿਸੇ ਵੀਰ ਨੇ ਜੀ ਕਿਸੇ ਵੀ ਖੇਤੀਬਾੜੀ ਸੰਦ ਦੀ, ਕਿਸੇ ਵੀ ਤਰ੍ਹਾਂ ਦੀ ਸਾਧਨ ਦੀ, ਕਿਸੇ ਵੀ ਤਰ੍ਹਾਂ ਦੀ ਐਡ ਆਪਣੇ YouTube channel ਤੇ ਲਗਵਾਉਣੀ ਹੋਵੇ ਜੀ, ਉਸ ਦੀਆਂ ਪੰਜ ਤੋਂ ਸੱਤ ਫੋਟੋਆਂ, ਬਾਕੀ ਉਹਦੀ ਜਾਣਕਾਰੀ ਸਾਨੂੰ ਅਠਾਸੀ ਸੱਤ ਪੱਚੀ ਬਿਆਸੀ ਦੋ ਸੌ ਪੰਜਾਹ ਸਕਰੀਨ ਉੱਪਰ ਦਿੱਤੇ ਗਏ ਨੰਬਰਾਂ 'ਤੇ ਤੁਸੀਂ WhatsApp ਰਾਹੀਂ ਫੋਟੋਆਂ ਤੇ ਜਾਣਕਾਰੀ ਭੇਜ ਕੇ ਆਪਣੀ ਐਡ ਜੋ YouTube JATTA DA CHANNEL ਤੇ ਇੱਕ ਜਾਂ ਦੋ ਦਿਨਾਂ ਦੇ ਅੰਦਰ ਆਪਣੇ ਚੈਨਲ ਤੇ ਐਡ ਲਗਵਾ ਸਕਦੇ ਹੋ ਜੀ। ਬਿਲਕੁਲ ਫ੍ਰੀ ਵਿੱਚ ਐਡ ਲਾਵਾਂਗੇ ਜੀ। ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਅੱਜ ਦੀ ਵੀਡੀਓ ਵਿੱਚ ਜੋ ਸੇਲ ਵਾਸਤੇ ਲੈ ਕੇ ਆਏ ਜੀ ਛੇ ਸੰਦ ਵਿਕਾਊ ਨੇ। ਤੇ ਸਭ ਤੋਂ ਪਹਿਲਾਂ ਜੀ ਸੇਲ ਵਾਸਤੇ ਲੈ ਕੇ ਆਏ ਜੀ ਰੂਟਾਵੀਟਰ ਵਿਕਾਊ ਆ ਜੀ। ਇਹ ਰੂਟਾਵੀਟਰ ਦੋ ਹਜ਼ਾਰ ਇੱਕੀ ਮਾਡਲ ਆ ਜੀ। ਬਾਕੀ ਵਧੀਆ ਕੰਡੀਸ਼ਨ 'ਚ ਰੂਟਾਵੀਟਰ ਪਿਆ ਜੀ। ਲੈਣ ਸਮੇਂ ਤੁਸੀਂ ਵਾਕਈ ਚਲਾ ਕੇ ਚੈੱਕ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ ਜੀ। ਜਿੰਨਾ ਵੀ ਰੂਟਾਵੀਟਰ ਤੇ ਰੰਗ ਪੇਂਟ ਹੈ ਜੀ, ਨਾਲ ਦਾ ਰੰਗ ਪੇਂਟ ਹੈ ਰੂਟਾਵੀਟਰ ਤੇ ਜੀ। ਏਰੀਆ ਹੈਗਾ ਵੀਰ ਦਾ ਮਾਨਸਾ ਜੀ, ਬਿਨਾਂ ਮਸ਼ੀਨ ਤੋਂ ਆ, ਡਬਲ ਸਾਈਡਡ ਤਵੀ ਲੱਗੀ ਹੋਈ ਹੈ ਜੀ। ਰੇਟ ਵੀ ਨੇ ਰੱਖਿਆ ਨੱਬੇ ਹਜ਼ਾਰ ਰੁਪਏ ਰੇਟ ਰੱਖਿਆ ਜੀ, ਨੱਬੇ ਹਜ਼ਾਰ ਰੁਪਏ ਰੇਟ ਰੱਖਿਆ। ਬਾਕੀ ਤੁਹਾਡਾ ਮੌਕੇ 'ਤੇ ਹਲਕਾ ਫੁਲਕਾ ਮਾਣ ਤਾਨ ਹੋ ਜਾਊਗਾ ਜੀ। ਤੇ ਕੰਟੈਕਟ ਨੰਬਰ ਹੈ ਜੋ ਸਕਰੀਨ ਦੇ ਉੱਪਰ ਸ਼ੋ ਹੈ ਜੀ, ਨੰਬਰ ਨੂੰ ਤੁਸੀਂ ਨੋਟ ਕਰਕੇ ਕੰਟੈਕਟ ਕਰਕੇ ਜੀ ਰੂਟਾਵੀਟਰ ਖਰੀਦ ਸਕਦੇ ਹੋ ਜੀ। ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਜੀ ਬਲੈਰੋ ਗੱਡੀ ਵਿਕਾਊ ਆ ਜੀ। ਬਾਕੀ ਫੋਟੋ ਸਕਰੀਨ ਉੱਪਰ ਸ਼ੋ ਰਹੀਆਂ ਨੇ ਜੀ, ਕੰਡੀਸ਼ਨ ਵੇਖ ਸਕਦੇ ਹੋ ਜੀ। ਮਹਿੰਦਰਾ ਬਲੈਰੋ ਕਾਰ ਸੇਲ ਵਾਸਤੇ ਜੀ। ਮਾਡਲ ਆ ਜੋ ਦੋ ਹਜ਼ਾਰ ਚਾਰ ਮਾਡਲ ਆ ਜੀ। ਏਰੀਆ ਹੈਗਾ ਵੀਰ ਦਾ ਟਾਂਡਾ ਜੀ, ਹੁਸ਼ਿਆਰਪੁਰ ਕੋਲ ਵੀਰ ਦਾ ਟਾਂਡਾ ਏਰੀਆ ਪੈਂਦਾ ਜੀ। ਤੇ ਲੈਣ ਸਮੇਂ ਗੱਡੀ ਨੂੰ ਤੁਸੀਂ ਜੀ ਟੈਸਟ ਡਰਾਈਵ ਕਰਕੇ ਖਰੀਦ ਸਕਦੇ ਹੋ ਜੀ। ਇੰਜਨ ਗੇਅਰ ਦੀ ਫੁੱਲ ਓਕੇ ਆ ਜੀ। ਬਾਕੀ ਜੋ ਸਰਵਿਸ ਆ ਜੀ ਕੰਪਲੀਟ ਆ ਕਾਰ ਦੀ। ਬਾਕੀ ਤੁਸੀਂ ਲੈਣ ਸਮੇਂ ਟੈਸਟ ਡਰਾਈਵ ਕਰਕੇ ਖਰੀਦ ਸਕਦੇ ਹੋ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਵੇਖ ਸਕਦੇ ਹੋ ਜੀ, ਵਧੀਆ ਕੰਡੀਸ਼ਨ 'ਚ ਟਾਇਰ ਪਏ ਨੇ ਜੀ, ਚਾਰੇ ਟਾਇਰ ਜੀ। ਤੇ ਇੱਕ ਸਟਿੱਪਣੀ ਆ ਜੀ ਨਾਲ ਬੈਕ ਸਾਈਡ ਤੇ ਜੋ ਲੱਗੀ ਹੋਈ ਹੈ ਜੀ। ਹਰਿਆਣਾ ਨੰਬਰ ਗੱਡੀ ਹੈ ਜੀ, ਕਿਤੋਂ ਕੋਈ ਐਕਸੀਡੈਂਟ ਨਹੀਂ ਜੀ। ਜਿੰਨਾ ਵੀ ਗੱਡੀ ਤੇ ਰੰਗ ਪੇਂਟ ਹੈ ਜੀ, ਨਾਲ ਦਾ ਓਰੀਜਨਲ ਰੰਗ ਪੇਂਟ ਹੈ ਕਾਰ ਤੇ ਜੀ। ਬਾਕੀ ਕਿਤੋਂ ਕੋਈ ਐਕਸੀਡੈਂਟ ਨਹੀਂ ਜੀ, ਨਾ ਹੀ ਕਿਤੋਂ ਕੋਈ ਟੁੱਟ ਭੱਜ ਹੈ ਜੀ ਕਾਰ 'ਚ, ਨਾ ਕਿਤੋਂ ਕੋਈ ਡੈਂਟ ਹੈ ਜੀ। ਬਾਕੀ ਬਹੁਤ ਹੀ ਵਧੀਆ ਕੰਡੀਸ਼ਨ 'ਚ ਕਾਰ ਪਈ ਆ। ਬਾਕੀ ਵਿੱਚੋਂ ਜੀ ਸ਼ੀਟਾਂ ਤੇ ਮੈਟਿੰਗ ਹੋਈ ਹੋਈ ਆ, ਏਸੀ ਹੀਟਰ ਦੀ ਫੁੱਲ ਓਕੇ ਆ ਜੀ। ਬਾਕੀ ਵਧੀਆ ਕੰਡੀਸ਼ਨ 'ਚ ਡੈਸ਼ਬੋਰਡ ਪਿਆ ਜੀ।
ਰੇਟ ਵੀ ਨੇ ਰੱਖਿਆ ਜੀ ਇੱਕ ਲੱਖ ਅੜਤਾਲੀ ਹਜ਼ਾਰ ਰੁਪਏ ਰੇਟ ਰੱਖਿਆ, ਇੱਕ ਲੱਖ ਅੜਤਾਲੀ ਹਜ਼ਾਰ ਰੁਪਏ ਰੇਟ ਰੱਖਿਆ। ਬਾਕੀ ਤੁਹਾਡਾ ਮੌਕੇ ਤੇ ਹਲਕਾ ਫੁਲਕਾ ਮਾਣ ਤਾਨ ਹੋ ਜਾਊਗਾ ਜੀ। ਤੇ ਵੀਰਾਂ ਦਾ ਕੰਟੈਕਟ ਨੰਬਰ ਹੈ ਜੋ ਸਕਰੀਨ ਦੇ ਉੱਪਰ ਸ਼ੋ ਰਿਹਾ ਜੀ, ਨੰਬਰ ਨੂੰ ਤੁਸੀਂ ਨੋਟ ਕਰਕੇ ਕੰਟੈਕਟ ਕਰਕੇ ਜੀ ਮਹਿੰਦਰਾ ਬਲੈਰੋ ਕਾਰ ਖਰੀਦ ਸਕਦੇ ਹੋ ਜੀ, ਸਿਲਵਰ ਕਲਰ 'ਚ ਹੈ ਜੀ। ਅੱਗੇ ਜੋ ਸੇਲ ਬਾਤ ਲੈ ਕੇ ਜੀ ਜਗਜੀਤ ਤੋਂ ਕੰਪਨੀ ਦਾ ਕੰਪਿਊਟਰ ਕਰਾ ਵਿਕਾਊ ਆ ਜੀ। ਇਹ ਕੰਪਿਊਟਰ ਕਰਾ ਜੀ ਤਿੰਨ ਸੀਜ਼ਨ ਚੱਲਿਆ ਹੋਇਆ, ਮਾਡਲ ਆ ਜੋ ਦੋ ਹਜ਼ਾਰ ਉੱਨੀ ਮਾਡਲ ਆ ਜੀ, ਦੋ ਹਜ਼ਾਰ ਉੱਨੀ ਮਾਡਲ ਆ ਜੀ। ਬਾਕੀ ਵਧੀਆ ਵਰਕਿੰਗ 'ਚ ਆ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਵੇਖ ਸਕਦੇ ਹੋ, ਬਾਕੀ ਚਾਰ ਟਾਇਰ ਲੱਗੇ ਹੋਏ ਨੇ ਜੀ, ਚਾਰੇ ਟਾਇਰਾਂ ਦੀ ਕੰਡੀਸ਼ਨ ਵੇਖ ਸਕਦੇ ਹੋ। ਲੈਣ ਸਮੇਂ ਤੁਸੀਂ ਚਲਾ ਕੇ ਚੈੱਕ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ ਜੀ। ਮਾਲਕਾਂ ਵੱਲੋਂ ਜੀ ਵਧੀਆ ਗਰੰਟੀ ਆ। ਬਾਕੀ ਤੁਸੀਂ ਕੰਡੀਸ਼ਨ ਵੇਖ ਸਕਦੇ ਹੋ, ਲੈਣ ਸਮੇਂ ਆਪਣੀ ਤਸੱਲੀ ਕਰਕੇ ਖਰੀਦ ਸਕਦੇ ਹੋ ਜੀ। ਏਰੀਆ ਹੈਗਾ ਵੀਰ ਦਾ ਮਾਨਸਾ ਜੀ। ਰੇਟ ਵੀ ਨੇ ਰੱਖਿਆ ਦੋ ਲੱਖ ਸੱਤਰ ਹਜ਼ਾਰ ਰੁਪਏ ਰੇਟ ਰੱਖਿਆ ਜੀ, ਦੋ ਲੱਖ ਸੱਤਰ ਹਜ਼ਾਰ ਰੁਪਏ ਰੇਟ ਰੱਖਿਆ। ਬਾਕੀ ਤੁਹਾਡਾ ਮੌਕੇ ਤੇ ਹਲਕਾ ਫੁਲਕਾ ਮਾਣ ਤਾਨ ਹੋ ਜਾਊਗਾ ਜੀ। ਤੇ ਵੀਰਾਂ ਦਾ ਕੰਟੈਕਟ ਨੰਬਰ ਹੈ ਜੋ ਸਕਰੀਨ ਦੇ ਉੱਪਰ ਸ਼ੋ ਰਿਹਾ ਜੀ, ਨੰਬਰ ਨੂੰ ਤੁਸੀਂ ਨੋਟ ਕਰਕੇ ਕੰਟੈਕਟ ਕਰਕੇ ਜੀ ਜਗਜੀਤ ਕੰਪਨੀ ਦਾ ਕੰਪਿਊਟਰ ਕਰਾ ਖਰੀਦ ਸਕਦੇ ਹੋ ਜੀ। ਤੇ ਬਾਕੀ ਅੱਗੇ ਸੇਲ ਬਾਤ ਤੇ ਲੈ ਕੇ ਜੀ ਗੱਠਾਂ ਬਣਾਉਣ ਵਾਲੀ ਮਸ਼ੀਨ ਵਿਕਾਊ ਆ ਜੀ। ਬਾਕੀ ਫੋਟੋ ਸਕਰੀਨ ਉੱਪਰ ਸ਼ੋ ਰਹੀ ਆ ਜੀ, ਵੇਖ ਵੇਖ ਸਕਦੇ ਹੋ। ਤੇ ਮਾਡਲ ਆ ਜੋ ਦੋ ਹਜ਼ਾਰ ਇੱਕੀ ਮਾਡਲ ਆ ਜੀ, New holland ਕੰਪਨੀ ਦੀ ਹੈ ਜੀ ਇਹ। ਤੇ ਮਾਡਲ ਆ ਜੋ ਦੋ ਹਜ਼ਾਰ ਇੱਕੀ ਮਾਡਲ ਆ, ਏਰੀਆ ਹੈਗਾ ਵੀਰ ਦਾ ਫਗਵਾੜਾ ਜੀ। ਬਾਕੀ ਤੁਸੀਂ ਸੋਚ ਰਹੇ ਹੋਵੋਗੇ ਜੀ ਕਿ ਫੋਟੋਆਂ ਬੈਕ ਸਾਈਡ ਜੋ ਵਾਈਟ ਆ ਰਹੀ ਆ, ਤੇ ਹਾਲ ਦੀ ਘੜੀ ਵੀਰ ਨੇ ਜੀ ਇਹ ਬੁਕਿੰਗ ਕਰੀ ਹੋਈ ਆ, ਡਿਲੀਵਰੀ ਹੋਣ ਵਾਲੀ ਹੈ ਜੀ, ਇੱਕ ਦੋ ਦਿਨਾਂ ਤੱਕ ਵੀਰ ਦੇ ਘਰ ਪਹੁੰਚ ਜਾਣਗੇ ਜੀ ਇਹ ਸਿਸਟਮ। ਤੇ ਬਾਕੀ ਤੁਸੀਂ ਬਾਕੀ ਇੱਕ ਦੋ ਦਿਨ ਤੱਕ ਵੀਰਾਂ ਨਾਲ ਕੰਟੈਕਟ ਕਰ ਲਿਓ ਜੀ, ਇਹ ਸਿਸਟਮ ਇੱਕ ਦੋ ਦਿਨ ਤੱਕ ਵੀਰ ਦੇ ਘਰੇ ਜੀ ਡਿਲੀਵਰੀ ਹੋ ਜਾਊਗਾ। ਤੇ ਵੀਰ ਨੇ ਬੁਕਿੰਗ ਕਰੀ ਹੋਈ ਹੈ ਜੀ ਇਸ ਦੀ। ਤੇ ਰੇਟ ਵੀ ਨੇ ਰੱਖਿਆ ਜੀ ਦਸ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖਿਆ, ਦਸ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖਿਆ। ਬਾਕੀ ਤੁਹਾਡਾ ਮੌਕੇ 'ਤੇ ਹਲਕਾ ਫੁਲਕਾ ਮਾਣ ਤਾਨ ਹੋ ਜਾਊਗਾ ਜੀ। ਕੰਟੈਕਟ ਨੰਬਰ ਹੈ ਜੋ ਸਕਰੀਨ ਦੇ ਉੱਪਰ ਸ਼ੋ ਰਿਹਾ ਜੀ, ਨੰਬਰ ਨੂੰ ਤੁਸੀਂ ਨੋਟ ਕਰਕੇ ਕੰਟੈਕਟ ਕਰਕੇ ਜੀ ਗੱਠਾ ਬਣਾਉਣ ਵਾਲਾ ਸਿਸਟਮ ਖਰੀਦ ਸਕਦੇ ਹੋ ਜੀ। ਅੱਗੇ ਜੋ ਸੇਲ ਬਾਤ ਤੇ ਲੈ ਕੇ ਜੀ ਮੈਸੀ ਟਰੈਕਟਰ ਵਿਕਾਊ ਆ ਜੀ, ਮੈਸੀ ਪੈਂਤੀ। ਇਹ ਟਰੈਕਟਰ ਉੱਨੀ ਸੌ ਅਠੱਤਰ ਮਾਡਲ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ। ਚਾਰੇ ਟਾਇਰਾਂ ਦੀ ਕੰਡੀਸ਼ਨ ਹੈ ਜੀ, ਪਚੱਤਰ ਪਰਸੈਂਟ ਟਾਇਰ ਪਏ ਨੇ, ਸੀਏਟ ਕੰਪਨੀ ਦੇ ਟਾਇਰ ਨੇ ਜੀ। ਲੈਣ ਸਮੇਂ ਟਰੈਕਟਰ ਨੂੰ ਵਾਹ ਕੇ ਚਲਾ ਕੇ ਚੈੱਕ ਕਰਕੇ ਆਪਣੀ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ ਜੀ। ਜਿੰਨਾ ਵੀ ਟਰੈਕਟਰ ਤੇ ਰੰਗ ਪੇਂਟ ਆ ਜੀ, ਨਾਲ ਦਾ ਓਰੀਜਨਲ ਟਰੈਕਟਰ ਤੇ ਰੰਗ ਪੇਂਟ ਹੈ। ਰੇਟ ਵੀ ਨੇ ਰੱਖਿਆ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਰੱਖਿਆ ਜੀ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਰੱਖਿਆ। ਤੇ ਕੰਟੈਕਟ ਨੰਬਰ ਹੈ ਜੋ ਸਕਰੀਨ ਦੇ ਉੱਪਰ ਸ਼ੋ ਹੈ ਜੀ, ਨੰਬਰ ਨੂੰ ਤੁਸੀਂ ਨੋਟ ਕਰਕੇ ਕੰਟੈਕਟ ਕਰਕੇ ਜੀ ਮੈਸੀ ਪੈਂਤੀ ਟਰੈਕਟਰ ਖਰੀਦ ਸਕਦੇ ਹੋ ਜੀ।
ਅੱਗੇ ਜੋ ਸੇਲ ਬਾਤ ਤੇ ਲੈ ਕੇ ਆਏ ਜੀ, New holland ਛੱਤੀ ਤੀਹ ਟਰੈਕਟਰ ਵਿਕਾਊ ਹੈ ਜੀ। ਇਹ ਟਰੈਕਟਰ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਪੰਜਾਬ ਨੰਬਰ ਟਰੈਕਟਰ ਆ। ਲੈਣ ਸਮੇਂ ਟਰੈਕਟਰ ਨੂੰ ਵਾਹ ਕੇ, ਚਲਾ ਕੇ, ਚੈੱਕ ਕਰਕੇ, ਆਪਣੀ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ ਜੀ। ਬਾਕੀ ਵਧੀਆ ਕੰਡੀਸ਼ਨ 'ਚ ਟਰੈਕਟਰ ਪਿਆ, ਸਿੰਪਲ ਸਟੀਅਰਿੰਗ ਨਾਲ ਹੈ ਜੀ, ਸਾਈਡ ਗੇਅਰ ਹੈ ਟਰੈਕਟਰ, ਕੱਪੜੇ ਵਾਲੀ ਛਾਤਰੀ ਲੱਗੀ ਹੋਈ ਹੈ ਜੀ ਟਰੈਕਟਰ ਤੇ। ਰੇਟ ਵੀ ਨੇ ਰੱਖਿਆ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖਿਆ ਜੀ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਰੇਟ ਰੱਖਿਆ। ਤੇ ਕੰਟੈਕਟ ਨੰਬਰ ਹੈ ਜੋ ਸਕਰੀਨ ਦੇ ਉੱਪਰ ਸ਼ੋਰ ਹੈ ਜੀ, ਨੰਬਰ ਨੂੰ ਤੁਸੀਂ ਨੋਟ ਕਰਕੇ ਕੰਟੈਕਟ ਕਰਕੇ ਜੀ New holland ਛੱਤੀ ਤੀਹ ਟਰੈਕਟਰ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜੀ ਸਾਰੇ ਵੀਰਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ, ਚੰਗੀ ਲੱਗੀ ਲਾਈਕ ਕਰ ਦਿਓ। ਐਦਾਂ ਦੀਆਂ ਹੋਰ ਨਵੀਆਂ ਵੀਡੀਓ ਵੇਖਣ ਲਈ ਜੀ ਆਪਣੇ ਚੈਨਲ ਨੂੰ ਥੱਲੇ ਦਿਖ ਰਹੇ ਲਾਲ ਬਟਨ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਹੋਰ ਵੀ ਵੀਰ ਆਪਣੇ ਚੈਨਲ ਨਾਲ ਜੁੜ ਸਕਣ। ਬਾਕੀ ਆਪਣੀ ਸ਼ਾਮ ਨੂੰ ਇੱਕ ਅਲੱਗ ਵੀਡੀਓ ਆਊਗੀ ਜੀ ਇਸ ਚੈਨਲ ਤੇ, ਬਾਕੀ ਸਾਰੇ ਭਰਾ ਜ਼ਰੂਰ ਵੇਖਿਓ ਜੀ। ਬਾਕੀ ਸ਼ਾਮ ਦੇ ਟਾਈਮ ਜੀ ਕਿਸੇ ਵੀ ਟਾਈਮ ਆਊਗੀ, ਤੇ ਉਹ ਜਿੰਨੇ ਵੀ ਵੀਰ ਸਬਸਕ੍ਰਾਈਬਰ ਨੇ ਜੀ ਉਹਨਾਂ ਲਈ ਸਪੈਸ਼ਲ ਵੀਡੀਓ ਆਊਗੀ, ਤੇ ਬਾਕੀ ਸਾਰੇ ਭਰਾ ਜ਼ਰੂਰ ਵੇਖਿਓ ਜੀ, ਸ਼ਾਮ ਨੂੰ ਵੀਡੀਓ ਆਊਗੀ ਜੀ। ਤੇ ਓਕੇ ਜੀ, ਧੰਨਵਾਦ ਵੀਰੋ, ਮਿਲਦੇ ਹਾਂ ਜੀ ਇੱਕ ਹੋਰ ਵੀਡੀਓ ਨਾਲ, ਧੰਨਵਾਦ ਜੀ।